Rabta Punjab ਦੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ। ਅੱਜ ਖਬਰਾਂ ਆਈਆਂ ਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਕਿ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਉਹਨਾਂ ਨਾਲ ਮਾੜਾ ਵਰਤਾਓ ਕੀਤਾ ਜਾ ਰਿਹਾ ਹੈ ਤੇ ਉਹਨਾਂ ਤੇ ਕੁਝ ਔਜ਼ਾਰ ਵੀ ਪਾ ਦਿੱਤੇ ਗਏ ਨੇ, ਟੈਕਨੀਕਲ ਕੇ ਫੋਨ ਵਗੈਰਾ ਫੜੇ ਗਏ ਨੇ, ਰਿਮੋਟ ਕੰਟਰੋਲ ਫੜਿਆ ਗਿਆ, ਕੁਝ ਇਹੋ ਜਿਹਾ ਜਿਹਦੇ ਨਾਲ ਸੰਚਾਰ ਬਾਹਰ ਕੀਤਾ ਜਾ ਸਕਦਾ, ਕੋਈ ਇਹੋ ਜਿਹੇ ਵੀ ਔਜ਼ਾਰ ਫੜੇ ਗਏ ਨੇ। ਤੇ ਨਾਲ ਇਹ ਵੀ ਖਬਰਾਂ ਆ ਰਹੀਆਂ ਨੇ ਕਿ ਅੰਮ੍ਰਿਤਪਾਲ ਸਿੰਘ ਨੇ ਉੱਥੇ ਭੁੱਖ ਹੜਤਾਲ ਕਰ ਦਿੱਤੀ ਹੈ। ਪਹਿਲਾਂ ਵੀ ਦੋ ਤਿੰਨ ਵਾਰ ਉਹਨਾਂ ਨੇ ਭੁੱਖ ਹੜਤਾਲ ਕੀਤੀ ਸੀ, ਪਰ ਕਾਰਨ ਕੀ ਨੇ ਭੁੱਖ ਹੜਤਾਲ ਦੇ, ਜਾਂ ਵਾਕਈ ਅੰਮ੍ਰਿਤਪਾਲ ਸਿੰਘ ਤੋਂ ਡਿਬਰੂਗੜ੍ਹ ਜੇਲ੍ਹ ਵਿੱਚੋਂ ਕੁਝ ਸਮਾਨ ਫੜਿਆ ਗਿਆ, ਇਹਦੇ ਬਾਰੇ ਗੱਲ ਕਰਾਂਗੇ ਐਡਵੋਕੇਟ ਸਿਮਰਜੀਤ ਸਿੰਘ ਨਾਲ, ਜੋ ਐਨ ਐਸ ਏ ਤਹਿਤ ਨੌਜਵਾਨ ਜਿਹੜੇ ਬੰਦ ਨੇ ਉਹਨਾਂ ਦੇ ਇਹ ਵਕੀਲ ਨੇ। ਗੱਲ ਕਰਦੇ ਹਾਂ। ਵਕੀਲ ਸਾਹਿਬ, ਸਵਾਗਤ ਹੈ ਤੁਹਾਡਾ।
ਅਹ ਸਤਿ ਸ਼੍ਰੀ ਅਕਾਲ ਭਾਜੀ।
ਵਕੀਲ ਸਾਹਿਬ, ਕੀ ਮੁੱਦਾ ਹੈ ਜਿਹੜਾ ਹੈਗਾ ਅੰਮ੍ਰਿਤਪਾਲ ਸਿੰਘ ਨੂੰ ਭੁੱਖ ਹੜਤਾਲ ਕਰਨੀ ਪੈ ਗਈ? ਕਿਸ ਤਰ੍ਹਾਂ ਦਾ ਉੱਥੇ ਕੀ ਮਾੜਾ ਬਿਹੇਵ ਹੋ ਰਿਹਾ ਤਾਂ ਉਹ ਕਰ ਰਹੇ ਨੇ ਭੁੱਖ ਹੜਤਾਲ, ਜਾਂ ਫਿਰ ਇਧਰੋਂ ਸਰਕਾਰ ਦੀ ਪੱਖੋਂ ਕੋਈ ਹੁੰਗਾਰਾ ਨਹੀਂ ਭਰਿਆ ਜਾ ਰਿਹਾ, ਕਾਰਨ ਕੀ ਨਜ਼ਰ ਆਉਂਦੇ ਨੇ?
ਦੇਖੋ, ਕੱਲ ਇੱਕ ਨਿਊਜ਼ ਫਲੈਸ਼ ਹੋਈ ਹੈ ਜਿਹਦੇ ਵਿੱਚ ਕਿਹਾ ਗਿਆ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਵਾਈਫ ਨੇ ਕਿਹਾ ਹੈ ਕਿ ਉਹ ਜੇਲ੍ਹ 'ਚ ਮੁਲਾਕਾਤ ਕਰਨ ਗਈ ਸੀ ਅੱਜ ਤੋਂ ਡੇ ਬਿਫੋਰ ਯੈਸਟਰਡੇ। ਉਹਨਾਂ ਨੇ ਦੱਸਿਆ ਕਿ ਮੇਰੇ ਕਮਰੇ 'ਚ ਜਦੋਂ ਮੈਂ ਮੁਲਾਕਾਤ ਕਰਨ ਗਿਆ ਤੇ ਇਹਨਾਂ ਨੇ ਮਗਰੋਂ ਕੈਮਰੇ ਲਾ ਦਿੱਤੇ, ਹਿਡਨ ਕੈਮਰੇ ਜਿਹੜੇ ਨੇ, ਬਾਥਰੂਮ 'ਚ ਵੀ ਲਾ ਦਿੱਤਾ ਹੈ ਤੇ ਮੇਰੇ ਕਮਰੇ 'ਚ ਵੀ ਬਲਬ ਦੇ ਨੀਚੇ ਲਾ ਦਿੱਤਾ ਹੈ।
ਹੂੰ
ਤੇ ਉੱਥੋਂ ਕਹਿੰਦੇ ਅਸੀਂ ਜਿਹੜੀ ਏਜੰਸੀ ਵੱਲੋਂ ਪਲਾਂਟਡ ਡੋਂਗਲ ਸੀ ਤੇ ਇਹ ਸਾਰਾ ਸਮਾਨ ਫਿਰ ਪੱਟ ਕੇ ਤੇ ਅਸੀਂ ਉਸ ਪ੍ਰੋਟੈਸਟ ਵਿੱਚ ਉਹਨਾਂ ਨੇ ਲਾਇਆ ਕਿ ਤੁਸੀਂ ਸਾਡੀ ਜਿਹੜੀ ਪ੍ਰਾਈਵੇਸੀ ਹੈ ਉਹਨੂੰ ਬ੍ਰੀਚ ਕਰ ਰਹੇ ਹੋ। ਸੋ ਇਹ ਸਾਰੇ ਕੇਸ ਦੇ ਵਿੱਚ ਬੀਇੰਗ ਲਾਇਰ, ਕਿਉਂਕਿ ਮੈਂ ਡਿਬਰੂਗੜ੍ਹ ਕਈ ਵਾਰੀ ਵਿਜ਼ਿਟ ਕੀਤਾ ਹੈ ਤੇ ਉੱਥੇ ਜਿਹੜੇ ਥ੍ਰੀ ਲੇਅਰਸ ਹੁੰਦੇ ਨੇ ਸਿਕਿਉਰਿਟੀ ਦੇ, ਫਸਟ ਜਿਹੜਾ ਲੇਅਰ ਹੈ ਉਹ ਤਾਂ ਜਦੋਂ ਅਸੀਂ ਐਂਟਰ ਕਰਦੇ ਹਾਂ ਰੋਡ ਤੋਂ, ਉਦੋਂ ਤੁਹਾਡੀ ਕੋਈ ਵੀ, ਚਾਹੇ ਉਹਦੇ ਕੋਈ ਰਿਲੇਟਿਵ।
ਮੇਨ ਉਹਨਾਂ ਨੇ ਕਾਰਨ ਕੀ ਦੱਸਿਆ, ਕੀ ਲੱਗਿਆ ਸੀ, ਦੁਬਾਰੇ ਤੋਂ ਗੱਲ ਥੋੜੀ ਦੱਸ।
ਇਸ ਮੈਂ ਜਿਹੜੀ ਨਿਊਜ਼ ਹੈ ਉਹਦੇ ਪ੍ਰਤੀ ਆਪਦਾ ਪ੍ਰਤੀਕਰਮ ਦੇ ਰਿਹਾ ਹੈ ਕਿ ਜਿਹੜੀ ਡਿਬਰੂਗੜ੍ਹ ਜੇਲ੍ਹ ਹੈ ਉਹਦੇ 'ਚ ਤਿੰਨ ਲੇਅਰਸ ਨੇ ਸਿਕਿਉਰਿਟੀ ਦੀਆਂ।
ਹਾਂ, ਕੀ ਹੈ? ਹੂੰ
ਇੱਕ ਤੇ ਜਦੋਂ ਅਸੀਂ ਰੋਡ ਤੋਂ ਐਂਟਰ ਕਰਦੇ ਹਾਂ, ਚਾਹੇ ਉਹ ਨਜ਼ਰਬੰਦ ਦਾ ਪਰਿਵਾਰਕ ਮੈਂਬਰ ਹੈ ਚਾਹੇ ਵਕੀਲ ਹੈ, ਗੇਟ ਦੇ ਉੱਪਰ ਉਹਦੀ ਤਲਾਸ਼ੀ ਲਈ ਜਾਂਦੀ ਹੈ। ਈਵਨ ਕਈ ਵਾਰੀ ਤੁਹਾਡੀਆਂ ਜਰਾਬਾਂ ਤੇ ਬੂਟ ਵੀ ਲੁਹਾਏ ਜਾਂਦੇ। ਤੇ ਫਿਰ ਉਸ ਤੋਂ ਬਾਅਦ ਜਦੋਂ ਅਸੀਂ ਜੇਲ੍ਹ ਦੇ ਅੰਦਰ ਐਂਟਰ ਕਰਦੇ ਹਾਂ, ਤੁਹਾਡੀ ਫਿਰ ਦੁਬਾਰਾ ਸਰਚ ਤੇ ਤਲਾਸ਼ੀ ਹੁੰਦੀ ਹੈ। ਤੇ ਜਦੋਂ ਜਿਹੜਾ ਨਜ਼ਰਬੰਦ ਬੰਦਾ ਜਦੋਂ ਜੇਲ੍ਹ ਦੇ ਗੇਟ 'ਚ ਐਂਟਰ ਕਰਦਾ, ਉਹਦੀ ਵੀ ਤਲਾਸ਼ੀ ਹੁੰਦੀ ਹੈ।
ਓਕੇ ਓਕੇ
ਤੇ ਜਦੋਂ ਦੀ ਇਹ ਐਨ ਐਸ ਏ ਵਾਲੇ ਬੰਦੇ ਜਿੰਨੇ ਵੀ ਨਜ਼ਰਬੰਦ ਹੈਗੇ ਨੇ, ਇੱਥੇ ਜਿਹੜੇ ਕਮਰੇ ਨੇ ਉਹਨਾਂ ਦੇ ਵਿੱਚ ਬੈਰਕ ਦੇ ਵਿੱਚ ਆਲਰੇਡੀ ਕੈਮਰੇ ਲੱਗੇ ਹੋਏ ਨੇ। ਸੋ ਸਾਡਾ ਇਹ ਸਰਕਾਰ ਨੂੰ ਸਵਾਲ ਹੈਗਾ ਕਿ ਇੰਨੀ ਹਾਈ ਸਿਕਿਉਰਿਟੀ ਦੇ ਬਾਵਜੂਦ ਇਹ ਕੈਮਰੇ, ਇਹ ਡੋਂਗਲ, ਇੰਨਾ ਸਮਾਨ ਜਾਣਾ ਪੋਸੀਬਲ ਨਹੀਂ ਹੈਗਾ।
ਤੁਸੀਂ ਜਿਵੇਂ ਸਰਕਾਰ ਇੱਕ ਐਲੀਗੇਸ਼ਨ ਲਾਉਂਦੀ ਹੈ ਨਾ ਜੀ, ਇਹਦੇ ਕੋਲ ਏ ਕੇ ਸੰਤਾਲੀ ਫੜੀ ਗਈ ਹੈ, ਇਹਦੇ ਕੋਲ ਆਹ ਫੜਿਆ ਗਿਆ, ਇਹ ਉਸ ਕਿਸਮ ਦਾ ਸੈਂਸਿਟਾਈਜ਼ ਕਰ ਰਿਹਾ ਹੈ। ਅਸੀਂ ਡੀਜੀਪੀ ਅਸਮ ਨੂੰ ਇਹ ਪੁੱਛਣਾ ਚਾਹੁੰਦੇ ਹਾਂ ਕਿ ਤੂੰ ਕੋਈ ਐਵੀਡੈਂਸ ਕਲੈਕਟ ਕੀਤੀ ਹੈ ਇਹਨੂੰ ਕਨੈਕਟ ਕਰਨ ਲਈ, ਕਿਉਂਕਿ ਕਾਨੂੰਨ ਕਹਿੰਦਾ ਕਿ ਹਰ ਗੱਲ ਜਿਹੜੀ ਚੇਨ ਨਾਲ ਚੇਨ ਜੁੜੀ ਹੋਣੀ ਜ਼ਰੂਰੀ ਹੈ।
ਹੂੰ
ਹੁਣ ਇਸ ਕੇਸ ਦੇ ਵਿੱਚ ਨਾ ਤਾਂ ਉਹਨਾਂ ਨੇ ਇਹ ਦੱਸਿਆ ਕਿ ਇਹ ਫੋਨ ਪ੍ਰੋਵਾਈਡ ਕਿਵੇਂ ਹੋਏ ਨੇ, ਜੇਲ੍ਹ 'ਚ ਪਹੁੰਚੇ ਕਿਵੇਂ ਆ ਸਮਾਨ, ਜੇਲ੍ਹ ਦਾ ਕਿਹੜਾ ਮੁਲਾਜ਼ਮ ਹੈ ਜਿਹੜਾ ਇਹਨਾਂ ਨਾਲ ਰਲਿਆ ਹੋਇਆ ਹੈ।
ਬਿਲਕੁਲ
ਫਿਰ ਉਹ ਜਿਹੜੇ ਜਿਹੜੇ ਖੋਖਰ ਸਾਹਿਬ ਫੋਨ ਫੜੇ ਗਏ ਨੇ, ਉਹਨਾਂ ਚੋਂ ਅਜੇ ਤੱਕ ਇਹਨਾਂ ਨੇ ਇਹ ਨਹੀਂ ਦੱਸਿਆ ਕਿ ਫੋਨ ਕਿਤੇ ਯੂਜ਼ ਵੀ ਕੀਤੇ ਗਏ ਨੇ ਕਿ ਉਹਦੇ ਹੈਗੇ ਨੇ, ਕਿ ਉਹਨਾਂ ਤੋਂ ਕਿਸੇ ਨੂੰ ਕੋਈ WhatsApp ਕਾਲ, ਕੋਈ ਫੋਨ ਕਾਲ ਹੋਈ ਹੈ ਕਿ ਨਹੀਂ ਹੋਈ।
ਥੋੜਾ ਹੂੰ
ਇਹ ਦੋਨੋਂ ਚੀਜ਼ਾਂ ਦਾ ਜਿਹੜਾ ਲਿੰਕ ਹੈ ਮਿਸਿੰਗ ਹੈਗਾ।
ਓਕੇ।
ਤੋ ਇਸ ਕਰਕੇ ਸਾਨੂੰ ਲੱਗ ਰਿਹਾ ਕਿ ਇਹ ਜਿਹੜੀ ਹੈ ਇੱਕ ਸੈਂਸਿਟਾਈਜ਼ ਕੀਤੀ ਹੋਈ ਨਿਊਜ਼ ਹੈ, ਕਈ ਵਾਰੀ ਬੰਦੇ ਤੇ ਪ੍ਰੈਸ਼ਰ ਪਾਉਣਾ ਹੁੰਦਾ, ਉਸ ਕਿਸਮ ਦਾ ਟੈਕਟ ਹੈਗਾ।
ਤੇ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਸੀਸੀਟੀਵੀ ਕੈਮਰੇ ਬੈਰਕ ਦੇ ਵਿੱਚ ਲਗਾਏ, ਬਾਥਰੂਮ 'ਚ, ਉਹ ਸਾਰੇ ਜਿਹੜੇ ਬੰਦੀ ਨੇ, ਜਿਹੜੇ ਸਿੱਖ ਬੰਦੀ, ਉਹਨਾਂ ਤੇ ਲਾਏ ਕਿ ਕਿ ਇਕੱਲੇ ਅੰਮ੍ਰਿਤਪਾਲ ਸਿੰਘ ਤੇ ਲਾਏ?
ਦੇਖੋ, ਉੱਥੇ ਦੋ ਕਮਰੇ ਹੈਗੇ ਨੇ, ਇੱਕ 'ਚ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਚਾਚਾ ਜੀ ਹਰਜੀਤ ਸਿੰਘ ਨੇ, ਦੂਸਰੇ ਕਮਰੇ 'ਚ ਰੈਸਟ ਆਫ ਜਿਹੜੇ ਅੱਠ ਬੰਦੇ ਨੇ ਉਹ ਹੈਗੇ ਨੇ।
ਹੂੰ
ਤੇ ਜਿਹੜੀ ਖਬਰ ਸੁਣਨ 'ਚ ਹੈ ਉਹਦੇ 'ਚ ਇਹ ਹੈਗਾ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਬਾਥਰੂਮ ਤੇ ਕਮਰੇ ਦੇ ਵਿੱਚ ਜਿਹੜੇ ਬਲਬ ਲੱਗੇ ਨੇ, ਉਹਨਾਂ ਦੇ ਥੱਲੇ ਇਹਨਾਂ ਨੇ ਇਹ ਜਿਹੜੇ ਜਸੂਸੀ ਕੈਮਰੇ ਨੇ ਉਸ 'ਤੇ ਕੈਮਰੇ ਫਿੱਟ ਕੀਤੇ ਨੇ।
ਇਹ ਕਦੋਂ ਕਦੋਂ ਫਿੱਟ ਕੀਤੇ ਨੇ?
ਇਹ ਤੇ ਪਰਸੋਂ ਨਿਊਜ਼, ਮਤਲਬ ਜਿਹੜਾ ਕੱਲ੍ਹ ਫਲੈਸ਼ ਹੋਇਆ ਹੈ ਨਿਊਜ਼ ਦੇ ਵਿੱਚ ਕਿ ਉਹਨਾਂ ਨੇ ਹੜਤਾਲ ਰੱਖ ਲਈ ਹੈ, ਤੇ ਇਹ ਰੀਜ਼ਨ ਹੈਗਾ।
ਓਕੇ। ਤੇ ਜਿਹੜਾ ਦੋ ਕਾਰਨ ਹੋ ਸਕਦਾ, ਇੱਕ ਤਾਂ ਅੰਮ੍ਰਿਤਪਾਲ ਸਿੰਘ ਨੂੰ ਬਦਨਾਮ ਕਰਨਾ ਕਿ ਦੇਖੋ ਅਜੇ ਵੀ ਇਹ ਸੰਪਰਕ ਬਣਾ ਰਿਹਾ ਸੀ ਬਾਹਰਲੇ ਲੋਕਾਂ ਨਾਲ। ਦੂਸਰਾ, ਇੱਕ ਤਾਂ ਬਦਨਾਮ ਕਰਨ ਦੀ ਚਾਲ ਹੈ, ਇੱਕ ਜਦੋਂ ਸੀਸੀਟੀਵੀ ਕੈਮਰਿਆਂ ਦਾ ਉਹਨਾਂ ਨੇ ਵਿਰੋਧ ਕੀਤਾ ਵੀ ਇਹਨੂੰ ਹੋਰ ਕੇਸ 'ਚ ਉਲਝਾ ਦਿਓ, ਤਾਂ ਵੀ ਇਸ ਤਰ੍ਹਾਂ ਕਈ ਵਾਰ ਕਰ ਸਕਦੇ। ਤੁਹਾਨੂੰ ਕਾਰਨ ਕੀ ਨਜ਼ਰ ਆਉਂਦਾ?
ਦੇਖੋ, ਸਰਕਾਰ ਨੇ ਕੈਮਰੇ ਤਾਂ ਆਲਰੇਡੀ ਲਾਏ ਹੋਏ ਨੇ, ਬੈਰਕ ਦੇ ਬਾਹਰ ਬਰਾਂਡੇ ਦੇ ਵਿੱਚ ਆਊਟਰ ਸਕਰਟਸ ਤੇ ਕਵਰਡ ਹੈ। ਜਦੋਂ ਅਸੀਂ ਜੇਲ੍ਹ 'ਚ ਮੁਲਾਕਾਤ ਕਰਦੇ ਹਾਂ ਤੇ ਇੱਕ ਕੈਮਰਾ ਜੇਲ੍ਹ ਸੁਪਰਵਾਈਜ਼ ਕਰ ਰਹੀ ਹੁੰਦੀ ਹੈ, ਇੱਕ ਕੈਮਰਾ ਕੋਈ ਥਰਡ ਏਜੰਸੀ ਲਈ ਲੱਗਿਆ ਹੋਇਆ, ਦੋ ਕੈਮਰੇ ਆਲਰੇਡੀ ਸਰਵੇਲੈਂਸ ਕਰ ਰਹੇ ਹੁੰਦੇ।
ਓਕੇ।
ਤੇ ਸੋ ਸਾਡਾ ਸਵਾਲ ਇਹ ਹੈ ਕਿ ਜਦੋਂ ਉਹਨਾਂ ਕੋਲ ਆਲਰੇਡੀ ਫੋਨ ਹੈਗਾ, ਉੱਥੇ ਜੇਲ੍ਹ ਦੇ ਇੱਕ ਸਰਕਾਰੀ ਫੋਨ ਤੇ ਜਨਰਲੀ ਪਰਿਵਾਰ ਨਾਲ, ਸਾਡੇ ਵਕੀਲਾਂ ਨਾਲ ਵੀ ਗੱਲਬਾਤ ਹੁੰਦੀ ਹੈ, ਤੇ ਜਦੋਂ ਉਹਨਾਂ ਨੂੰ ਫੋਨ ਅਵੇਲੇਬਲ ਹੈਗਾ ਤਾਂ ਉਹਨਾਂ ਨੂੰ ਇਹ ਦੋ ਨੰਬਰ ਦੇ ਫੋਨ ਦਾ ਰਿਸਕ ਲੈਣ ਦੀ ਕੀ ਲੋੜ ਹੈਗੀ ਹੈ?
ਤੇ ਇਹਨਾਂ ਦਾ ਕੇਸ ਕਿੱਥੇ ਪਹੁੰਚਿਆ? ਜਿਹੜੀਆਂ ਜ਼ਮਾਨਤਾਂ ਵਗੈਰਾ ਲਾਈਆਂ ਸੀਗੀਆਂ ਜਾਂ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਵੀ ਨੋਟਿਸ ਵਗੈਰਾ ਹੋਏ ਨੇ, ਕੋਈ ਲੱਗਦਾ ਕਿ ਬੰਦ ਖਲਾਸੀ ਹੋ ਜਾਏਗੀ ਇਹਨਾਂ ਦਿਨਾਂ ਦੌਰਾਨ ਇਹਨਾਂ ਜਿਹੜੇ ਬੰਦੀ ਨੇ?
ਦੇਖੋ, ਅੱਜ ਗਿਆਰਾਂ ਮਹੀਨੇ ਤੋਂ ਉੱਪਰ ਹੋ ਗਏ ਨੇ ਔਰ ਜਿਹੜੀ ਮੈਕਸਿਮਮ ਐਨ ਐਸ ਏ ਦਾ ਸਮਾਂ ਹੁੰਦਾ ਇੱਕ ਸਾਲ ਹੁੰਦਾ ਹੈ।
ਸੋ ਅਸੀਂ ਉਹ ਵੀ ਜਿਹੜਾ ਵਾ ਵੀਹ ਪੱਚੀ ਦਿਨ ਦੀ ਗੱਲ ਹੈਗੀ ਹੈ, ਨੈਕਸਟ ਸਤਾਰਾਂ ਮਾਰਚ ਨੂੰ ਜਿਹੜਾ ਅਠਾਰਾਂ ਨੂੰ ਇਹ ਖਤਮ ਹੋ ਜਾਣਾ, ਟੈਨਿਓਰ ਪੂਰਾ ਹੋ ਜਾਣਾ ਹੈਗਾ।
ਇਹ ਆਟੋਮੈਟਿਕ ਬੰਦਾ ਬਾਹਰ ਆ ਜਾਂਦਾ ਸਾਲ ਹੋਣ ਤੋਂ ਬਾਅਦ,
ਹਾਂਜੀ, ਇੱਕ ਸਾਲ ਤੋਂ ਵੱਧ ਰੱਖ ਨਹੀਂ ਸਕਦੇ ਕਾਨੂੰਨ ਦੇ ਮੁਤਾਬਕ।
ਓਕੇ, ਦੁਬਾਰੇ ਵੀ ਨਹੀਂ ਕੇਸ ਪਾ ਸਕਦੇ।
ਦੁਬਾਰਾ ਨਵਾਂ ਕੇਸ ਤਾਂ ਪਾ ਸਕਦੇ ਨੇ, ਕੋਈ ਇੱਕ ਦੋ ਚਾਰ ਦਿਨ ਦਾ ਗੈਪ ਆ ਕੇ ਕੋਈ ਨਵੇਂ ਕੇਸ ਦੇ ਵਿੱਚ ਮੈਨੀਪੂਲੇਸ਼ਨ ਕਰ ਲੈਣ, ਉਹ ਤਾਂ ਸਰਕਾਰ ਦੀ ਮਰਜ਼ੀ।
ਗਿਆਰਾਂ ਮੈਨੂੰ ਲੱਗਦਾ ਕਿ ਗਿਆਰਾਂ ਮਾਰਚ ਨੂੰ ਰਿਹਾਈ ਹੋ ਜਾਏਗੀ, ਪਰ ਜੇਕਰ ਐਵੇਂ ਦੇ ਕੇਸ ਪਾਤੇ ਹੋਰ ਇਹਨਾਂ ਕੋਲ ਮੋਬਾਈਲ ਮਿਲਿਆ, ਸਿਮ ਮਿਲਿਆ, ਹੋਰ ਸਮਾਨ ਮਿਲਿਆ, ਉਸ ਕੇਸ ਦੇ ਵਿੱਚ ਵੀ ਉਲਝਾ ਸਕਦੇ ਆ ਦੁਬਾਰੇ।
ਨਹੀਂ, ਦੇਖੋ, ਜੋ ਮਾਈਨਰ ਅਫੈਂਸਸ ਹੁੰਦੇ ਨੇ ਉਹ ਤਾਂ ਉਹ ਕਾਮਨ ਜੇਲ੍ਹਾਂ ਦੇ ਵਿੱਚ ਆਮ ਹੀ ਇਹੋ ਜਿਹੀਆਂ ਚੀਜ਼ਾਂ ਹੋ ਜਾਂਦੀਆਂ ਨੇ, ਉਹ separate F I R lodge ਕਰ ਸਕਦੇ ਨੇ ਉਹਦੇ ਲਈ।
ਇੱਕ ਜਿਹੜੇ ਵਕੀਲ ਨੇ ਖਾਰਾ ਸਾਹਿਬ, ਉਹਨਾਂ ਨੇ ਵੀ ਕੁਝ ਆਪਣੀਆਂ ਗੱਲਾਂ ਰੱਖੀਆਂ ਨੇ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਨਹੀਂ, ਉਹਨਾਂ ਨੇ ਤਾਂ ਬੀਇੰਗ ਲਾਇਰ ਹੀ ਕਿਹਾ ਕਿ ਫੋਨ ਕਾਲ ਆਈ ਹੈ ਡਿਬਰੂਗੜ੍ਹ ਤੋਂ ਤੇ ਮੈਨੂੰ ਕੱਲ੍ਹ ਸਵੇਰੇ ਦੱਸਿਆ ਕਿ ਉਹ ਭੁੱਖ ਹੜਤਾਲ ਤੇ ਬਹਿ ਗਏ ਨੇ, ਇਹੀ ਉਹਨਾਂ ਨੇ ਐਕਸਪ੍ਰੈਸ ਕੀਤਾ ਹੈਗਾ।
ਹੂੰ ਭੁੱਖ ਹੜਤਾਲ ਤੇ ਤੁਹਾਡੇ ਕੋਲ ਵੀ ਆਈ ਆ ਨਿਊਜ਼ ਕਿ Amritpal Singh ਤੇ ਉਹਦੇ ਹੋਰ ਸਾਥੀਆਂ ਨੇ ਭੁੱਖ ਹੜਤਾਲ ਕੀਤੀ?
ਦੇਖੋ, ਮਤਲਬ ਉਹ ਤਾਂ ਫੋਨ ਕੱਲ੍ਹ ਦਾ ਬੰਦ ਆ ਰਿਹਾ ਸੀ ਜਿਹਦੇ ਤੇ ਸਾਡੀ ਗੱਲ ਹੁੰਦੀ ਹੈ, ਉਹ ਅੱਜ ਵੀ ਬੰਦ ਹੈਗਾ। ਜਦ ਤੱਕ ਤੁਹਾਡਾ ਅਫੀਸ਼ੀਅਲ ਕਮਿਊਨੀਕੇਸ਼ਨ ਨਹੀਂ ਹੁੰਦਾ, ਤੁਸੀਂ ਕੁਝ ਕਹਿ ਨਹੀਂ ਸਕਦੇ ਹੁੰਦੇ।
ਵਕੀਲ ਸਾਹਿਬ, ਫੋਨ ਤੁਸੀਂ ਉੱਧਰੋਂ ਤੁਸੀਂ ਉੱਧਰ ਕਰਦੇ ਰਹਿੰਦੇ ਸੀ ਜਾਂ ਉਹ ਵੀ ਤੁਹਾਨੂੰ ਕਰਦੇ ਸੀ? ਜਿਹੜਾ ਜੇਲ੍ਹ ਵਾਲਾ ਫੋਨ ਹੈ
ਦੋਨੋਂ ਸਾਈਡਸ ਤੇ ਫੋਨ ਚਲੇ ਵੀ ਜਾਂਦਾ, ਆ ਵੀ ਜਾਂਦਾ ਹੈ।
ਉਹ ਕਰਾ ਦਿੰਦੇ ਆ ਗੱਲ ਜੇਲ੍ਹ ਵਿਭਾਗ?
ਹਾਂਜੀ ਹਾਂਜੀ।
ਤੇ ਜਿਹੜਾ ਇਹ ਆਈ ਸੀਆਂ ਖਬਰਾਂ ਕਿ ਤੰਬਾਕੂ ਵਿੱਚ ਖਾਣੇ 'ਚ ਮਿਲਾਇਆ ਜਾਂਦਾ ਜਾਂ ਦਾਲ ਦੇ ਵਿੱਚ ਨਿਕਲਿਆ, ਜਿਹੜੀ ਖਾਣੇ ਵਾਲੀ ਦਿੱਕਤ ਸੀ ਉਹ ਠੀਕ ਹੋ ਗਈ ਸੀ?
ਹਾਂ, ਖਾਣੇ 'ਚ ਜਨਰਲੀ ਜਿਹੜੇ ਐਨ ਐਸ ਏ ਦਾ ਜਿਹੜਾ ਲਾਅ ਹੈ ਉੱਨੀ ਸੌ ਇਕਾਸੀ ਦੇ ਵਿੱਚ, ਉਸ 'ਚ ਬਹੁਤ ਕਲੀਅਰ ਹੈ। ਇਸ ਕੇਸ ਦੇ ਵਿੱਚ ਵੀ ਉਹਨਾਂ ਨੇ ਇਹਨਾਂ ਨੂੰ ਕੁੱਕ ਦਿੱਤੇ ਹੋਏ ਨੇ, ਤੁਸੀਂ ਆਪ ਦੀ ਮਰਜ਼ੀ ਨਾਲ ਖਾਣਾ ਬਣਾ ਵੀ ਸਕਦੇ ਹੋ ਤੇ ਕੁੱਕਸ ਦੀ ਮਦਦ ਵੀ ਲੈ ਸਕਦੇ ਹੋ।
ਇੱਕ ਜਿਹੜਾ ਰਾਸ਼ਨ ਪਾਣੀ ਬਾਹਰੋਂ ਵੀ ਪਰਿਵਾਰ ਵਾਲੇ ਮੈਂਬਰ ਜਾਂ ਕੋਈ ਹਮਾਇਤੀ ਦੇ ਸਕਦੇ ਆ, ਬਾਹਰੋਂ ਰਾਸ਼ਨ ਪਾਣੀ ਇਹਨਾਂ ਨੂੰ ਭੇਜਦੇ ਆ ਕਿ ਜੇਲ੍ਹ ਵਾਲੀ ਰਾਸ਼ਨ ਦਿੰਦੇ ਆ?
ਜੋ ਜੇਲ੍ਹ ਮੈਨੂਅਲ ਦੇ ਵਿੱਚ ਜਿਹੜਾ ਜੇਲ੍ਹ ਦਾ ਕੰਟਰੈਕਟਰ ਹੁੰਦਾ ਹੈ, ਮਤਲਬ ਇੱਥੇ ਜਿਵੇਂ ਹੋਰ ਹੁੰਦਾ ਹੈ ਕਿ ਤੁਹਾਡੇ ਖਾਤੇ 'ਚ ਪੈਸੇ ਜਮ੍ਹਾਂ ਹੋ ਜਾਂਦੇ ਨੇ, ਜਿਹੜੀ ਚੀਜ਼ ਜੇਲ੍ਹ 'ਚ ਅਵੇਲੇਬਲ ਹੋ ਤੁਸੀਂ ਖਰੀਦ ਸਕਦੇ ਹੋ, ਜਿਹੜੀ ਨਹੀਂ ਅਵੇਲੇਬਲ ਹੈਗੀ ਤੁਸੀਂ ਕੰਟਰੈਕਟਰ ਰਾਹੀਂ ਮਾਰਕੀਟ 'ਚੋਂ ਵੀ ਖਰੀਦ ਸਕਦੇ ਹੋ।
ਠੀਕ ਹੈ। ਜਿਹੜਾ ਤੁਸੀਂ ਕਹਿ ਰਹੇ ਹੋ ਕਿ ਜਿਹੜਾ ਪੁਲਿਸ ਨੇ ਕਹਾਣੀ ਬਣਾਈ ਹੈ ਕਿ ਆਹ ਸਮਾਨ ਫੜਿਆ ਗਿਆ, ਅੱਜ ਡਿਟੇਲ ਵੀ ਆਈ ਹੈ, ਉਹ ਕਿਹੜਾ ਕਿਹੜਾ ਸਮਾਨ ਹੈ?
ਸੋ ਇਹ ਐਵੇਂ ਲੱਗ ਰਿਹਾ ਜਦ ਤੱਕ ਤੁਹਾਡੇ ਕੋਲ ਐਵੀਡੈਂਸ ਹੀ ਨਹੀਂ ਹੈਗੀ, ਇਸ ਕਿਸਮ ਦੀਆਂ ਜਿਹੜੀਆਂ ਰਿਊਮਰਸ ਨੇ।
ਪਰ ਨਾਲ ਇਹ ਨਹੀਂ ਆਇਆ, ਖੜੇ ਦੀ ਤਾਂ ਆ ਗਈ ਖਬਰ, ਇਹ ਏਦਾਂ ਨਹੀਂ ਆਇਆ ਕਿ ਵੱਖਰੀ ਕੋਈ ਐਫ ਆਈ ਆਰ ਦਰਜ ਹੋ ਗਈ, ਪਰਚਾ ਦਰਜ ਹੋ ਗਿਆ।
ਸੋ ਸਾਡੀ
ਇਹ ਵੀ ਤੁਹਾਡੇ ਕੋਲ ਖਬਰਾਂ ਨੇ ਕੋਈ ਇਸ ਮੁੱਦੇ ਨੂੰ ਲੈ ਕੇ ਪਰਚਾ ਦਰਜ ਕੀਤਾ ਹੋਵੇ?
ਨਹੀਂ, ਫਿਲਹਾਲ ਕਿਉਂਕਿ ਜੇਲ੍ਹ ਅਥਾਰਟੀਜ਼ ਕਮਿਊਨੀਕੇਟ ਨਹੀਂ ਕਰ ਰਹੀਆਂ, ਉਹ ਜਿਹੜਾ ਫੋਨ ਉੱਥੇ ਚੱਲਦਾ ਨਹੀਂ ਹੈਗਾ।
ਹੂੰ।
ਕਿ ਜਿਹੜੇ ਪਹਿਲੇ ਆਫੀਸਰਸ ਨੇ ਬਦਲ ਗਏ ਨੇ, ਹੁਣ ਨਵੇਂ ਉੱਥੇ ਸਟਾਫ ਹੈਗਾ ਸਾਰਾ ਸੁਪਰਡੈਂਟ ਵਗੈਰਾ, ਤੇ ਇਹ ਇਨਫੋਰਮੇਸ਼ਨ ਤੇ ਉੱਥੋਂ ਦੀ ਜਿਹੜੀ ਐਡਮਿਨਿਸਟ੍ਰੇਟਿਵ ਹੈਗੇ ਨੇ ਉਹ ਹੀ ਦੱਸ ਸਕਦੇ ਨੇ।